ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਪੋਂਗ ਡੈਮ ਦਾ ਵਧਿਆ ਪਾਣੀ ਦਾ ਪੱਧਰ, ਬੈਰਾਜ ਸ਼ਾਹ ਨਹਿਰ ਦੇ ਖੋਲ੍ਹਣੇ ਪਏ ਫਲੱਡ ਦੇ ਗੇਟ। ਤਲਵਾੜਾ ਅਧੀਨ ਬੈਰਾਜ ਸ਼ਾਹ ਨਹਿਰ ਦੇ ਖੋਲ੍ਹੇ ਗਏ ਪਏ ਫਲੱਡ ਦੇ ਗੇਟ। ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਅੱਜ ਪੋਂਗ ਡੈਮ ਦੀ ਮਹਾਰਾਜਾ ਪ੍ਰਤਾਪ ਝੀਲ ਦਾ ਜਲ ਸਤਰ ਵੱਧ ਕੇ ਤੇਰਾਂ ਸੌ ਇੱਕੀ ਪੁਆਇੰਟ ਨੱਬੇ ਪਹੁੰਚ ਗਿਆ ਹੈ। ਇਸ ਵਿੱਚ ਝੀਲ ਵਿੱਚ ਪਾਣੀ ਦੀ ਆਮਦ ਇਸ ਸਮੇਂ ਪੱਚੀ ਹਜ਼ਾਰ ਪੰਜ ਸੌ ਤੇਰਾਂ ਕਿਊਸਿਕ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਸਮੇਂ ਵਿੱਚ ਹਿਮਾਚਲ ਵਿੱਚ ਬਾਰਿਸ਼ ਇਸੇ ਤਰ੍ਹਾਂ ਵੱਧਦੀ ਰਹੀ ਤਾਂ ਮਹਾਰਾਜਾ ਪ੍ਰਤਾਪ ਝੀਲ ਦਾ ਪਾਣੀ ਵਧਣ ਦੀ ਉਮੀਦ ਹੈ, ਜਿੱਥੇ ਕਿ ਬੀ ਬੀ ਐਮ ਬੀ ਹੁਣ ਤੱਕ ਤੇਰਾਂ ਸੌ ਅੱਸੀ ਫੁੱਟ ਤੋਂ ਪਾਣੀ ਸਟੋਰ ਕਰਦਾ ਹੈ। ਜੇ ਆਉਣ ਵਾਲੇ ਸਮੇਂ ਵਿੱਚ ਝੀਲ ਦਾ ਪਾਣੀ ਵੱਧਦਾ ਹੈ ਤਾਂ ਬੀ ਬੀ ਐਮ ਬੀ ਪਾਣੀ ਛੱਡ ਸਕਦਾ ਹੈ। ਇਸ ਸੰਬੰਧ ਵਿੱਚ ਬੀ ਬੀ ਐਮ ਬੀ ਨੇ ਲੋਕਾਂ ਨੂੰ ਬਿਆਸ ਦਰਿਆ ਦੇ ਨਜ਼ਦੀਕ ਜਾਣ ਤੋਂ ਮਨਾਹੀ ਕੀਤੀ ਹੈ। ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਬਿਆਸ ਦਰਿਆ ਦੇ ਕਿਨਾਰੇ ਲੋਕ ਆਪਣੇ ਮਵੇਸ਼ੀ ਲੈ ਕੇ ਨਾ ਜਾਣ ਅਤੇ ਜਿਹੜੇ ਲੋਕ ਨਦੀ ਦੇ ਕਿਨਾਰੇ ਬੈਠੇ ਹੋ ਉਹ ਸੁਚੇਤ ਰਹਿਣ। ਹੁਸ਼ਿਆਰਪੁਰ ਤੋਂ ਹਰਭਜਨ ਸਿੰਘ ਢਿੱਲੋਂ ਦੀ ਰਿਪੋਰਟ।